ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ Aulakh ਤੇ ਅੱਜ ਦੋਸਤੋ ਤੁਹਾਨੂੰ ਦਿਖਾਉਣੇ ਆ tractor 65 ਬਾਈ। ਇਹ ਨਾੜ ਕੇ ਰਾਣੀ ਦਾ ਵੀ ਜਿਹੜਾ 65 ਬਾਈ ਕੀਤਾ ਹੋਇਆ, ਉਹ ਓਰੀਜਨਲ 65 ਬਾਈ tractor ਆ। tractor ਬਾਈ 65 HP tractor ਆ, ਪਾਵਰ ਬਹੁਤ tractor ਦੀ, tractor ਪਰਵਾਹ ਹੀ ਨਹੀਂ ਕਰਦਾ। ਤੂੜੀ ਵਾਲੀ ਮਸ਼ੀਨ ਤੇ ਡੀਜ਼ਲ ਖਰਚਾ ਵੀ ਘੱਟ ਆ। ਪਿੱਛੋਂ ਦੇਖਣ ਨੂੰ ਨਾੜ ਕੇਰਾਂ ਤਰ੍ਹਾਂ ਹੀ ਲੱਗਦਾ, ਦੇਖੋ ਬੈਕ ਤੋਂ ਇਦਾਂ ਲੱਗਦਾ ਜੇ ਨਾੜ ਕੇ ਰਹੀਆਂ, ਬਾਕੀ ਹੈਗਾ 65 ਬਾਈ ਆ। ਤੇ ਇਹਦਾ ਵੇਖੋ ਸਟੀਅਰਿੰਗ ਤੇ ਕਲਸਟਰ ਮੀਟਰ ਇਹਦੇ ਨਵੇਂ ਡਿਜ਼ਾਈਨ ਦੇ ਹੀ। ਬਾਕੀ ਇਹ ਟਰਬੋ ਆ, ਜਿਹੜੇ ਪਹਿਲਾ ਮਾਡਲ ਟਰਬੋ ਚ ਆਈ ਸੀਗੇ, ਜਿਹੜੇ 65 ਬਾਈ ਇਹ ਟਰਬੋ ਚ ਆ। ਤੇ ਜਿੰਨਾ ਮਰਜ਼ੀ ਲਾਂਗਾ ਆ ਜੇ ਪੈਂਟ, ਕਲੱਚ ਕਲੁੱਚ ਤਾਂ ਦੇਣੇ ਨਹੀਂ ਪੈਂਦਾ, ਪਰਵਾਹ ਹੀ ਨਹੀਂ ਕਰਦਾ। ਪਾਵਰ ਬਹੁਤ ਆ tractor 'ਚ। ਬਾਕੀ ਡੀਜ਼ਲ ਖਰਚਾ ਵੀ ਬਿਲਕੁਲ ਜਾਇਜ਼ ਆ, ਇੰਨਾ ਜ਼ਿਆਦਾ ਡੀਜ਼ਲ ਖਰਚਾ ਨਹੀਂ ਹੈਗਾ, ਘੱਟ ਹੀ ਜਾਂਦਾ। 65 ਬਾਈ ਤੁਹਾਨੂੰ ਪਤਾ ਹੀ ਆ ਦੋਸਤੋ, ਤੇਲ ਖਰਚਾ 65 ਬਾਈ ਦਾ ਘੱਟ ਹੀ ਹੁੰਦਾ। ਬਾਕੀ ਪਿੱਛੋਂ ਹਿੱਸਾ ਵੇਖੋ ਕਿੰਨਾ ਡਬਲ ਬਣਿਆ, ਬਹੁਤ ਹੈਵੀ ਹਿੱਸਾ ਬਣਿਆ ਪਿੱਛੋਂ। ਹੱਬ ਡੈਕਸ਼ਨਾਂ ਦੇ ਨਾਲ ਇਹਦਾ ਹੁੰਦਾ ਪਿਛਲਾ ਗੇਅਰ ਬਾਕਸ, ਮਤਲਬ ਕਿ ਹੈਵੀ ਡਿਊਟੀ ਪਿੱਛੋਂ ਬਣਿਆ tractor. ਆ ਵੀਰ, ਇਹ tractor ਕਿਹੜਾ ਹੈ?
65 ਬਾਈ ਜੀ।
65 ਬਾਈ ਰੀਜਨਲ ਆ।
ਹਾਂਜੀ।
ਤੇ ਕਿੰਨਾ ਕੁ ਜ਼ੋਰ ਲਾਉਂਦਾ ਇੱਥੇ ਮਸ਼ੀਨ ਤੇ? ਕਲੱਚ ਕਿੰਨਾ ਕੁ ਦੇਣਾ ਪੈਂਦਾ?
ਕਲੱਚ ਤਾਂ ਲੈਂਦਾ ਹੀ ਨਹੀਂ ਜੀ।
ਲੈਂਦਾ ਹੀ ਨਹੀਂ ਕਲੱਚ। ਤੇ ਬਾਕੀ ਇਹ ਟਰਬੋ ਮਾਡਲ ਆ।
ਇਹ ਟਰਬੋ ਹੈ, ਟਰਬੋ ਵਾਲਾ ਲਵਾਇਆ ਹੋਇਆ ਹੈ।
ਤੇ ਡੀਜ਼ਲ ਖਰਚਾ ਕਿਵੇਂ ਇਹਦਾ?
ਡੀਜ਼ਲ ਆ 3 ਕੁ ਲੀਟਰ ਮਤਲਬ ਤਿੰਨ ਗਿੱਲਾ ਹੋਵੇ ਨਾਲ 3.5।
3 ਲੀਟਰ ਨਾਲ। ਠੀਕ ਆ।
ਹਾਂ ਜਾ।
ਬਾਕੀ ਮੈਂ ਦੇਖਦਾ ਪਿਆ ਜਿੰਨਾ ਮਰਜ਼ੀ ਲਾਂਗਾ ਭਾਰਾ ਆ ਜੇ, ਕਲੱਚ ਦਿੰਦੇ ਨਹੀਂ ਪਏ ਤੁਸੀਂ।
ਨਹੀਂ ਨਹੀਂ, ਆਉਂਦਾ ਨੀ, ਤੀਜੇ ਚ ਆਉਂਦਾ ਪਿਆ।
ਕਿੰਨੇ ਚੱਕਰਾਂ ਦੇ ਚਲਾਉਂਦੇ ਪਏ ਜੀ?
15 ਚੱਕਰ ਤੇ।
ਅੱਛਾ, 1500 RPM ਤੇ ਚਲਾ ਰਿਹਾ ਜੀ।
ਹਾਂਜੀ।
ਤੇ ਚੱਕਰ ਨਹੀਂ ਤੋੜਦਾ?
ਨਾ, ਬਿਲਕੁਲ ਨਹੀਂ।
ਬਿਲਕੁਲ ਨਹੀਂ ਚੱਕਰ ਤੋੜਦਾ। ਤੇ ਕਿਹੜੇ ਗੇਅਰ 'ਚ ਚਲਾਉਂਦੇ ਪਏ?
ਤੀਜੇ ਜਾ, ਤੀਜੇ ਲੋਟ।
ਤੀਜੇ ਲੋ 'ਚ।
ਹਾਂਜੀ।
ਠੀਕ ਆ।
ਨਾਲ ਗਿੱਲਾ ਗੁੱਲਾ ਹੋਵੇ ਫਿਰ ਦੂਜੇ ਚ ਵੀ ਚੱਲਦਾ।
ਜੇ ਨਾੜ ਗਿੱਲਾ ਦੂਜਾ ਲਾ ਲਈਦਾ। ਤੇ ਬਾਕੀ ਪਿੱਛੋਂ ਤਾਂ ਨਾੜ ਗੇਅਰਾਂ ਤਰ੍ਹਾਂ ਹੀ ਬਣਿਆ ਹਨਾ?
ਹਾਂਜੀ ਹਾਂਜੀ, ਹੈਗਾ ਹੀ ਨਾੜ ਜਰਾ ਜੀ, ਰਹਿਣ ਬਾਈ ਹੈਗਾ ਤਾਂ ਨਾੜ ਜਰਾ।
ਪਿੱਛੋਂ ਨਾੜ ਗੇਅਰਾਂ ਤਰ੍ਹਾਂ ਹੀ ਆ। ਤੇ ਇਹਦਾ ਜਿਹੜਾ ਪਾਵਰ ਸਟੀਅਰਿੰਗ ਆ, ਇਹਦਾ ਪਹਿਲਾਂ ਨਾਲ ਹੀ ਐਵੇਂ ਆਉਂਦਾ?
ਇਹ ਨਾਲ ਹੀ ਆ ਏਜੰਸੀ ਦਾ ਇਹ।
ਅੱਛਾ, ਓਰੀਜਨਲ ਪਾਵਰ ਸਟੀਅਰਿੰਗ ਆ। ਯਾਰ ਇਹਦੀਆਂ ਪਾਈਪਾਂ ਪੂਪਾਂ ਬੜੀਆਂ ਦਿੱਤੀਆਂ ਆਹ ਕਾਹਦੀਆਂ?
ਇਹ ਨਾਲ ਦਾ ਹੀ ਹੈ ਏਜੰਸੀ ਦਾ ਹੀ।
ਆਹ ਕਾਹਦੀਆਂ ਪਾਈਪਾਂ? ਅੱਛਾ, ਇਹ ਪਾਵਰ ਸਟੀਅਰਿੰਗ ਦੀ ਨੇ।
ਇਹ ਸਟੀਅਰਿੰਗ ਦੀਆਂ।
ਇਹਦਾ ਗੇਅਰ ਇੱਥੇ ਦੇ ਦਿੱਤਾ ਸੈਂਟਰ 'ਚ, ਨਾੜ ਗੇਅਰਾਂ ਤੋਂ ਉੱਪਰ ਹੁੰਦਾ।
ਹਾਂਜੀ।
ਠੀਕ ਆ, ਚਲੋ ਚਲਾਓ, ਹਾਂ ਵੇਖੀਏ ਕਿੰਨੇ ਚੱਕਰਾਂ ਤੇ ਚਲਾਉਂਦੇ ਜੀ। 15 ਚੱਕਰ ਕਰੋ ਜੀ।
ਅੱਠ ਭਾਵ।
ਲੈ ਵੀ ਚੱਕਰ ਨਹੀਂ ਤੋੜਦੀ ਬਿਲਕੁਲ ਹੀ ਮਸ਼ੀਨ ਪੂਰੀ।
ਤੀਜੇ 'ਚ, ਤੀਜੇ ਲੋਚ ਤੇ ਚੱਕਰ ਵੇਖ ਲਓ, 1500 ਤੇ ਤੋਰੀ ਸੀ, 1500 ਤੇ ਮਤਲਬ ਕਿ ਮਸ਼ੀਨ ਤੋਰੀ ਸੀ 1500 ਤੋਂ, ਮਤਲਬ ਕਿ ਇੱਕ ਨਾ 10 50 ਚੱਕਰ ਵੀ ਨਹੀਂ ਤੋੜੇ tractor ਨੇ, ਮਤਲਬ ਕਿ ਬਿਲਕੁਲ ਅੰਡਰ ਲੋਡ ਆ। ਵੇਖੋ, tractor ਲੋਡ ਤਾਂ ਲੈ ਹੀ ਨਹੀਂ ਰਿਹਾ। ਵਾਕਈ 65 ਬਾਈ 65 ਬਾਈ ਆ। ਤੇ ਬਾਕੀ ਡੀਜ਼ਲ ਖਰਚਾ ਵੀ ਬਿਲਕੁਲ, ਬਾਈ ਕਹਿੰਦਾ ਡੀਜ਼ਲ ਖਰਚਾ ਬਹੁਤ ਘੱਟ ਆ tractor ਦਾ। ਬਾਕੀ ਇਹਦਾ ਗੇਅਰ ਜਿਹੜਾ ਗੇਅਰ ਸੈਂਟਰ 'ਚ ਦਿੱਤਾ, ਨਾੜ ਗੇਅਰਾਂ ਦੇ ਉੱਪਰ ਹੁੰਦਾ ਤੇ ਪਿਛਲਾ ਹਿੱਸਾ ਬਹੁਤ ਹੈਵੀ ਬਣਿਆ। ਆਹ ਵੇਖੋ ਪਿਛਲਾ ਹਿੱਸਾ, ਇਹ ਹੱਬ ਡੈਕਸ਼ਨਾਂ ਦੇ ਨਾਲ ਹੀ ਆਉਂਦਾ, ਹੱਬ ਡੈਕਸ਼ਨਾਂ। ਆਹ ਵੇਖੋ, ਚੱਕਰ ਨਹੀਂ ਤੋੜ ਰਿਹਾ। ਇੱਕ ਦੇਖਣ ਵਾਲੀ ਚੀਜ਼ ਆ, ਚੱਕਰ ਨਹੀਂ ਤੋੜਦਾ ਕਿ ਇਹ ਗਰਮ ਵੀ ਨਹੀਂ ਹੁੰਦਾ ਗਾ, ਗਰਮ ਬਹੁਤ ਘੱਟ ਹੁੰਦਾ। ਆਹ ਵੇਖੋ, ਸੂਈ ਥੱਲੇ ਹੀ ਪਈ ਗਰਮ ਵਾਲੀ, ਗਰਮ ਵਾਲੀ ਸੂਈ ਜਮਾ ਥੱਲੇ ਆ। ਬਸ ਇਹਨੂੰ ਇੱਕੋ ਇੱਕੋ ਬਿਮਾਰੀ ਆ ਜਿਹੜੀਆਂ ਹੱਬ ਡੈਕਸ਼ਨ ਆਵਾਜ਼ ਦਿੰਦੀਆਂ ਹਨਾ, ਬਸ ਇੱਕੋ ਕਮੀ ਆ ਜਿਹੜੀ ਹੱਬ ਡੈਕਸ਼ਨ ਆਵਾਜ਼ ਦਿੰਦੀਆਂ ਦੀਆਂ ਕੈਂ ਕੈਂ ਦੀ, ਬਾਕੀ ਹੋਰ ਕੋਈ ਕਮੀ ਨਹੀਂ tractor 'ਚ।
ਉਹ ਸਾਲਾ 9 11 ਦਿੰਦੀਆਂ, ਇੰਨੀਆਂ ਨਹੀਂ ਦਿੰਦੀਆਂ।
ਹਾਂ, ਠੀਕ ਆ,
ਉਹ ਇੰਨੀਆਂ ਨਹੀਂ ਦਿੰਦੀਆਂ, 9 11 ਦੀਆਂ ਦਿੰਦੀਆਂ ਹਾਂ।
ਠੀਕ ਆ, ਠੀਕ, ਅੱਛਾ, ਠੀਕ ਆ, ਠੀਕ ਆ।
ਆਉਂਦੀ ਨੀ ਆਵਾਜ਼।
ਬਾਕੀ ਦੇਖ ਲਓ ਬਾਈ ਨਾ, ਆਵਾਜ਼ ਵੀ ਨਾੜ ਕੇ ਰੰਦ ਰਹੀ tractor, ਮਤਲਬ ਕਿ ਬੜਾ ਵਧੀਆ ਹੈ, ਨਿੱਗਰ ਜਿਹਾ tractor ਬਣਿਆ। ਬਸ ਇੱਕੋ ਕਮੀ ਹੈ ਜਿਹੜੀ ਹੱਬ ਡੈਕਸ਼ਨ ਆਵਾਜ਼ ਦਿੰਦੀਆਂ। 15 ਚੱਕਰ ਦੇ ਬੜੇ ਆਰਾਮ ਨਾਲ ਚੱਲਦਾ ਵਾ tractor. ਤੇ ਪਿੱਛੋਂ ਵੇਖੋ ਹਿੱਸਾ ਕਿੱਡਾ ਹੈਵੀ ਬਣਿਆ tractor ਦਾ। ਬਸ ਇਹੀ ਜਾਣਕਾਰੀ ਦੋਸਤੋ ਆਪਾਂ ਸਾਂਝੀ ਕਰਨੀ ਸੀ ਤੁਹਾਡੇ ਨਾਲ, ਤੇ ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ Aulakh, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।